ਕਹਿੰਦਾ ਵੀ ਅਸੀਂ ਤਾਂ ਆਈ ਜਿੰਨਾ ਤੁਸੀਂ ਰੋਕੋਗੇ ਵਧੋਗੇ ਆ ਕਰਾ ਕੇ ਲਖਾ ਸੋਡਾ ਬੰਦ ਕਰਾਇਆ ਪਿਆ ਆ ਜਿਸੂ ਮਿਸੂ ਵਾਲਾ ਕਹਿੰਦੇ ਸੀ ਨਾ ਹਾਲੇ ਸਤ ਜਿੰਦਾਬਾਦ 크੍ਰਿਸਮਸ ਦੇ ਦਿਨ ਚਲਦੇ ਨੇ ਅਸਾਈ ਭਰਾਵਾਂ ਨੂੰ 크੍ਰਿਸਮਸ ਦੀਆਂ ਬਹੁਤ ਬਹੁਤ ਮੁਬਾਰਕ ਪਰ ਮੈਂ ਕੁਝ ਸਾਡੀ ਸੇਖ ਕੌਮ ਦੇ ਵਿੱਚ ਕਢੰਨ ਚੌਧਰੀ ਆਪੇ ਬਣੇ ਹੋਏ ਨੇ ਉਹਨਾਂ ਦੀ ਕਰਦੂਤ ਤੁਹਾਨੂੰ ਦੱਸਣੀ ਹੈ ਧਮਕੀਆਂ ਦਿੰਦੇ ਨੇ ਢੰਡਰਾ ਵਾਲੇ ਦੀਆਂ ਕਹਿੰਦੇ ਸਾਬਜਾਦਾਂ ਦੇ ਸ਼ੀਦੀ ਦਿਹਾੜੇ ਸੇਖ ਕੌਮ ਦੇ ਸ਼ੀਦੀ ਦਿਹਾੜੇ ਚੱਲਦੇ ਨੇ ਤੇ ਅਸਾਈਆਂ ਦੇ ਪ੍ਰੋਗਰਾਮ ਬੰਦ ਕਰਵਾ ਰਹੇ ਨੇ ਤੁਸੀਂ ਕਹਿੰਦੇ ਸਪੀਕਰਾਂ ਦੇ ਵਿੱਚ ਉੱਚੀ ਆਵਾਜ਼ ਕਰਕੇ ਕ੍ਰਿਸਮਸ ਮਨਾ ਰਹੇ ਜਣੇ ਕਿ ਉਹਨਾਂ ਦੇ ਪ੍ਰੋਗਰਾਮ ਬੰਦ ਕਰਾਉਣ ਵਾਸਤੇ ਖਲਰ ਪਾਇਆ ਜਾ ਰਿਹਾ ਹੈ। ਆ ਇੱਕ ਜੋਕੇ ਦਾ ਹੈਗਾ ਸ਼ੀਰਾ ਜ ਆ ਉਹ ਜਿਹੜਾ ਮਲੰਗ ਪਿੰਡ ਵਾਲਾਂ ਤੋਂ ਪਹਿਲਾਂ ਛਿੱਤਰ ਖਾ ਕੇ ਹਟਿਆ। ਕੁਝ ਹੋਰ ਨੇ ਉਹ ਜਾ ਕੇ ਪ੍ਰੋਗਰਾਮ ਬੰਦ ਕਰਾਉਂਦੇ ਆ। ਮੈਂ ਇੱਕ ਬੇਨਤੀ ਕਰਨੀ ਹੈ। ਜਦੋਂ ਤੁਸੀਂ ਇਹ ਇਤਰਾਜ਼ ਕਰਦੇ ਹੋ ਕਿ ਤੁਸੀਂ ਵੱਡੇ ਸਪੀਕਰ ਲਾ ਕੇ ਕ੍ਰਿਸਮਸ ਦੇ ਦਿਨਾਂ ਵਿੱਚ ਸਾਈ ਭਾਈ ਜਰਾਂ ਨੂੰ ਕਹਿੰਦੇ ਹੋ ਕਿ ਪ੍ਰੋਗਰਾਮ ਕਰ ਰਹੇ ਹੋ ਤੁਸੀਂ ਸਪੀਕਰ ਬੰਦ ਕਰੋ ਉਦੋਂ ਅਸੀਂ ਆਪਣੇ ਮੰंजे ਥੱਲੇ ਛੋਟਾ ਕਿਉਂ ਨਹੀਂ ਮਾਰਦੇ ਅਸੀਂ ਜਿਹੜੇ ਸਾਡੇ ਲੋਕ ਹੁੱਲਵਾਜੀ ਕਰਦੇ ਨੇ ਟਰੈਕਟਰਾਂ ਤੇ ਵੱਡੇ ਬੂਕਰ ਲਾ ਕੇ ਡੀਜੇ ਵਜਾ ਕੇ ਲੰਗਰਾਂ ਤੇ ਡੀਜੇ ਲਾ ਕੇ ਲੈ ਕੇ ਜਾਂਦੇ ਆ ਆ ਹੁਣ ਮੁਰੇ ਹੁਲਾਮੋ ਲਾ ਜਾਣਾ ਤੇ ਆ ਹੁਣ ਸ਼ੀ ਦੀਦੀਆਂ ਦੇ ਚੱਲਦੇ ਨੇ ਅਸੀਂ ਕਿੰਨਾ ਕੁ ਸਮਰਪਤਾਂ ਸੀ ਦਿਹਾੜਿਆਂ ਨੂੰ ਤੁਸੀਂ ਹਰ ਇੱਕ ਟਰੈਕਟਰ ਤੇ ਵੱਡੇ ਡੀਜੇ ਸਪੀਕਰ ਲਾਏ ਹੋਏ ਨੇ ਬੂਫਰ ਲਾਏ ਹੋਏ ਨੇ ਉਹਨਾਂ ਬਾਰੇ ਕੀ ਖਿਆਲ ਹੈ ਇੱਕ ਮੈਂ ਬੇਨਤੀ ਕਰਨੀ ਥੋੜਾ ਜਿਹਾ ਧਿਆਨ ਦੇ ਨਾਲ ਸੁਣੋ ਇਹ ਪੰਜਾਬ ਕੱਲੇ ਭਿੰਡਰਾਂ ਵਾਲੇ ਦਾ ਨਹੀਂ ਹੈਗਾ ਇਹ ਪੰਜਾਬ ਦੇ ਵਿੱਚ ਸਾਰੇ ਮਜਬੂਤ ਦੇ ਲੋਕ বাসਦੇ ਆ ਭਾਵੇਂ ਅਸਾਈ ਹੋਣ ਭਾਵੇਂ ਹਿੰਦੂ ਹੋਣ ਭਾਵੇਂ ਮੁਸਲਮਾਨ ਹੋਣ ਭਾਵੇਂ ਸਿੱਖ ਹੋਣ ਸਭ ਦਾ ਸੰਝਾ ਪੰਜਾਬ ਹੈ ਅਸੀਂ ਕਬਜ਼ਾ ਨਹੀਂ ਕੀਤਾ ਹੋਇਆ ਪੰਜਾਬ ਦਾ ਇਹ ਜਿਹੜੇ ਆਪੇ ਬਣੇ ਚੌਧਰੀ ਨੇ ਨਾ ਸਿੱਖ ਕੌਮ ਦੇ ਵਿੱਚ ਹਾਲਾਂਕਿ ਇਹਨਾਂ ਦਾ ਇਹਨਾਂ ਦਾ ਸਾਬਜਾਦਨ ਦੇ ਨਾਲ ਕੋਈ ਲਾਗਾ ਦੇਗਾ ਨਹੀਂ ਸ਼ਿਰ ਤੇ ਕੇਸ ਨਹੀਂ ਹੈਗੇ ਮੂੰਹ ਤੇ ਦਾੜ੍ਹੀ ਨਹੀਂ ਹੈਗੀ ਨਾ ਪਗ ਬੰਦੇ ਨੇ ਧੰਦੇ ਆਪੋ ਆਪਣੇ ਕਰੀ ਜਾਂਦੇ ਆ ਤੇ ਫਿਰ ਜਾ ਕੇ ਕਹਿਣਗੇ ਖਾਲਸਾ ਜਿੰਦਾਬਾਦ ਸੰਜਨ ਦੇ ਨਾਲ ਸੋ ਭਿੰਡਰਾਂ ਵਾਲੇ ਜਿੰਦਾਬਾਦ ਇਹ ਕਹਿੰਦੇ ਆ ਮੈਂ ਇੱਕ ਬੇਨਤੀ ਕਰ ਦਿੰਨਾ ਜਿਹੜੇ ਵੀ ਲੋਕ ਧਰਮ ਦੇ ਨਾਂ ਤੇ ਮਾਹੌਲ ਖਰਾਬ ਕਰਦੇ ਨੇ ਨਾ ਜਿਹੜੇ ਭਿੰਡਰਾਂ ਵਾਲੇ ਨਾਰੇ ਲਾਉਂਦੇ ਖਾਸ ਕਰਕੇ ਇਹਨਾਂ ਨੂੰ ਬੇਨਤੀ ਹੈ ਜਦੋਂ ਪੁਲਿਸ ਨੇ ਮੂਹਤੇ ਪਾ ਕੇ ਪਟਾ ਫੇਰਿਆ ਤੇ ਪਰਚਾ ਪਾ ਕੇ ਅੰਦਰ ਕੀਤੇ ਨਾ ਫਿਰ ਭਿੰਡਰਾਂ ਵਾਲੇ ਨੇ ਨਿਯੋਣਾ ਛਡਾਉਣ ਵਾਸਤੇ ਭਿੰਡਰਾਂ ਵਾਲਾ ਥਾਣੇ ਨਹੀਂ ਆਊਗਾ ਇਹ ਚੇਤੇ ਰੱਖਿਓ ਕਰ ਤੁਹਾਡੀਆਂ ਫੁਕਰੀਆਂ ਨੇ ਕੌਮ ਦਾ ਬੇੜਾ ਘਰ ਕਰਕੇ ਰੱਖਦਾ ਇੱਕ ਗੱਲ ਹੋਰ ਦੱਸੋ ਵੀ ਅਸੀਂ ਸਿੱਖ ਹੋ ਕੇ ਵੱਡੇ ਵੱਡੇ ਕੀਰਤਨ ਦਰਬਾਰ ਕਰ ਰਹੇ ਆਂ ਸ਼ੀਦੀ ਦਿਹਾੜੇ ਦੇ ਵਿੱਚ ਵੱਡੇ ਵੱਡੇ ਸਮਾਰਗਮ ਹੋ ਰਹੇ ਨੇ ਕੋਈ ਅਸਾਈ ਹਿੰਦੂ ਮੁਸਲਮ ਸਾਡੇ ਪ੍ਰੋਗਰਾਮਾਂ ਵਿੱਚ ਆ ਕੇ ਖਲੜ ਪਾਉਂਦਾ ਕੋਈ ਸਾਨੂੰ ਉਹ ਕੇ ਕਹਿੰਦਾ ਕਿ ਤੁਸੀਂ ਸਪੀਕਰ ਬੰਦ ਕਰ ਲਓ ਅਬ ਵਿੱਚ ਪਿੰਡਾਂ ਦੇ ਵਿੱਚ ਨਾ ਪੰਜ ਪੰਜ ਛੇ ਛੇ ਗੁਰਦੁਆਰੇ ਆ ਚਾਰ ਵਜੇ ਸਪੀਕਰ ਲਾ ਦਿੰਦੇ ਨੇ ਕੋਈ ਜਪਜੀ ਸਾਹਿਬ ਪੜਦਾ ਹੁੰਦਾ ਕੋਈ ਸੁਖਮਨੀ ਸਾਹਿਬ ਪੜਦਾ ਹੁੰਦਾ ਕੋਈ ਕਥਾ ਕਰੀ ਜਾਂਦਾ ਕੋਈ ਕੀਰਤਨ ਕਰੀ ਜਾਂਦਾ ਤੇ ਇਹ ਸਾਨੂੰ ਅਲਾਉਡ ਹੈਗਾ ਮੈਂ ਜਿਹੜੇ ਵੀ ਬੰਦੇ ਧਰਮ ਦੇ ਨਾਂ ਤੇ ਗੁੰਡਾਗਰਦੀ ਕਰਦੇ ਉਹਨਾਂ ਨੂੰ ਬੇਨਤੀ ਹੈ ਜੇ ਤੁਸੀਂ ਧਰਮ ਨੂੰ ਮੰਨਦੇ ਹੋ ਨਾ ਤੁਹਾਡੇ ਆਪਣੇ ਕਮਾਉਣ ਦੀ ਗੱਲ ਹੈ ਪੜੋ ਬਾਣੀ ਤੁਹਾਨੂੰ ਕੌਣ ਰੋਕਦਾ ਹੈ ਕੀਤਨ ਕਰੋ ਤੁਸੀਂ ਲਾਉ ਸਪੀਕਰ ਤੁਹਾਨੂੰ ਕੋਹੋਂ ਲੱਗਦਾ ਪਰ ਅਸਾਇਆਂ ਨੂੰ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਆਪਣੇ ਪ੍ਰੋਗਰਾਮ ਨਹੀਂ ਕਰ ਸਕਦੇ ਸਾਡੇ ਸਾਹਿਬ ਜਦਾਂ ਦੇ ਸ਼ੀਦੀ ਦੇ ਹੜ ਚੱਲਦੇ ਆ ਤੁਹਾਡੇ ਨਾਲੋਂ ਨਾ ਅਗਲਾ ਬਦ ਸਤਕਾਰ ਕਰਦਾ ਗੁਰਬਾਣੀ ਦਾ ਵੀ ਤੇ ਸੀਦੀ ਦੇ ਹੜਾਂ ਦਾ ਵੀ ਤੁਸੀਂ ਤਾਂ ਇੱਕ ਧੰਦਾ ਬਣਾਇਆ ਹੋਇਆ ਹੈ ਅਸੀਂ ਨਸ਼ਾ ਚੜਾਉਂਦੇ ਆ ਜੀ ਤੇ ਅਸੀਂ ਲੋਕਾਂ ਨੂੰ ਅਵੇਅਰ ਕਰਦੇ ਆ ਜੀ ਤੁਸੀਂ ਕੁਝ ਨਹੀਂ ਕਰਦੇ ਨਾ ਤੁਸੀਂ ਨਸ਼ਾ ਛਡਾਉਂਦੇ ਹੋ ਨਾ ਤੁਸੀਂ ਨੌਜਵਾਨੀ ਲਈ ਕੁਝ ਕਰਦੇ ਹੋ ਤੁਹਾਡੇ ਚੱਲਦੇ ਨੇ ਧੰਦੇ ਹੋਰ ਕੋਈ ਕੁਝ ਨਹੀਂ ਹੈਗਾ ਮੈਂ ਇੱਕ ਬੇਨਤੀ ਕਰਨੀ ਹੈ ਕਿ ਜਿੰਨੇ ਵੀ ਅਸਾਈ ਭਰਾ ਨੇ 크리스마ਸ ਦੇ ਦਿਨ ਚੱਲਦੇ ਨੇ ਉਹ ਮਨਾਓ ਆਪਣੇ ਸਮਾਗਮ ਕਰੋ ਪਰ ਜਦੋਂ ਕੋਈ ਇਹੋ ਜਿਹੇ ਖੜਕੰਜਰ ਆਉਂਦੇ ਨੇ ਨਾ ਫੜ ਕੇ ਛੇਤਰ ਵੀ ਫੇਰੋ ਕੱਟਿਓ ਕੱਲੇ ਸਾਈਆਂ ਦੀ ਗਲੀ ਮੈਂ ਸਾਰਿਆਂ ਨੂੰ ਕਹਿ ਰਿਹਾ ਜਿਹੜਾ ਵੀ ਕਿਸੇ ਧਾਰਮਿਕ ਪ੍ਰੋਗਰਾਮ ਦੇ ਵਿੱਚ 컬러 ਪਾਉਂਦਾ ਹੈ ਉਹਦੇ ਛੇਤਰ ਫਿਰਨਾ ਚਾਹੀਦਾ ਇਹ ਇਹ اکاؤنٹ ਦੇ ਨਾ ਕੜਮ ਚੌਧਰੀ ਬਣੇ ਹੋਏ ਲੈਣਾ ਨਹੀਂ ਦੇਣਾ ਨਹੀਂ ਬਸ ਜਾ ਕੇ ਭਿੰਡਰਾਂ ਵਾਲਾ ਜਿੰਦਾਬਾਦ ਖਾਲਸਾ ਜਿੰਦਾਬਾਦ ਕਾਦੇ ਲਈ ਬਈ ਤੁਸੀਂ ਗੁੰਡਾਗਰਦੀ ਕਰਨੀ ਹੈ ਇਹ ਗੁੰਡਾ ਰਾਜ ਹੈ ਸਾਬਤ ਕਰਨਾ ਚਾਹੁੰਦੇ ਹੋ ਵੀ ਭਿੰਡਰਾਂ ਵਾਲੇ ਦੇ ਨਾਂ ਤੇ ਅਸੀਂ ਗੁੰਡਾਗਰਦੀ ਕਰੀਏ ਖਾਲਸਾਣ ਦੇ ਨਾਂ ਦੇ ਅਸੀਂ ਗੁੰਡਾਗਰਦੀ ਕਰੀਏ ਜੀ ਅਗਲੇ ਗੁਰਦੁਆਰੇ ਆ ਜਾਣ ਕੱਟ ਕਰਕੇ ਵੀ ਤੁਸੀਂ ਸਪੀਕਰ ਬੰਦ ਕਰੋ ਫੇਰ ਡੀਸੀ ਨੂੰ ਐਪਲੀਕੇਸ਼ਨ ਦੇ ਕੇ ਗੁਰਦੁਆਰੇ ਦਾ ਸਪੀਕਰ ਬੰਦ ਕਰਵਾਇਆ ਜਾ ਸਕਦਾ ਹੈ ਸਮਝਦੇ ਹੋ ਜੀ ਨੂੰ ਤੇ ਤੁਸੀਂ ਕੈਨੇਡਾ ਅਮਰੀਕਾ ਦੇ ਵਿੱਚ ਜਾ ਕੇ ਦੇਖੋ ਉੱਥੇ ਕੋਈ ਸਪੀਕਰ ਬਾਹਰ ਨਹੀਂ ਲਾ ਸਕਦਾ ਗੁਰਦੁਆਰੇ ਦੇ ਅੰਦਰ ਅੰਦਰ ਲਾ ਸਕਦੇ ਤੁਸੀਂ ਬਾਹਰ ਆਵਾਜ਼ ਨਹੀਂ ਦੇ ਸਕਦੇ ਇਸ ਤਾਈ ਹੈ ਦੇ ਜੇ ਕੈਨੇਡਾ ਅਮਰੀਕਾ ਵਾਲੇ ਇਸਾਈ ਕਹਿਣ ਉਹ ਬਗੜੀ ਕਹਿਣ ਵੀ ਤੁਸੀਂ ਇੱਥੇ ਪ੍ਰੋਗਰਾਮ ਨਹੀਂ ਕਰ ਸਕਦੇ ਤੁਸੀਂ ਨਗਰ ਕੀਰਤਨ ਨਹੀਂ ਕਰ ਸਕਦੇ ਫਿਰ ਕੀ ਬਣੂ ਉਹਨਾਂ ਦੇ ਆਪਣੇ ਮੁਲਕ ਨੇ ਤੇ ਅਸੀਂ ਗੁੰਡਾਗਰਦੀ ਕਰਨ ਨੂੰ ਹਟਦੇ ਨਹੀਂ ਜਿਹੜੇ ਵੀ ਇਹ ਧਰਮ ਦੇ ਨਾਂ ਤੇ ਗੁੰਡਾਗਰਦੀ ਕਰਦੇ ਨੇ ਨਾ ਕਿਸੇ ਦਾ ਪ੍ਰੋਗਰਾਮ ਰੱਖ ਪਾਉਂਦੇ ਇਹਦੇ ਖੇਤਰ ਫਿਰ ਨਾ ਚੰਗੀ ਤਰ੍ਹਾਂ ਪੰਜਾਬ ਦਾ ਮਾਹੌਲੇ ਖਰਾਬ ਕਰਦੇ ਆ ਹੋਰ ਕੁਝ ਨਹੀਂ ਇਹ ਬੇਨਤੀ ਹੈ ਔਰ ਸਾਈ ਭਰਾਵਾਂ ਨੂੰ ਕਹਿ ਲਈਏ 크੍ਰਿਸ਼ਮਸ ਦੀਆਂ ਮੁਬਾਰਕਾਂ ਖੁਸ਼ ਰਹੋ ਪੰਜਾਬ ਇਕੱਲੇ ਸਿੱਖਾਂ ਦਾ ਨਹੀਂ ਸਭ ਦਾ ਸਾਂਝਾ ਪੰਜਾਬ ਹੈ ਅਸੀਂ ਠੇਕਾ ਨਹੀਂ ਲਿਆ ਹੋਇਆ ਇਹ ਗੱਲ ਮੈਂ लास्ट ਕਹਿਣੀ ਹੈ ਬੜੀ ਕੋੜੀ ਹੈ ਤੁਸੀਂ ਦੇਖਿਆ ਪੰਜਾਬ ਦੇ ਵਿੱਚ ਕੋਈ ਅਸਾਈ ਨਸ਼ੇ ਦੇ ਨਾਲ ਮਰਿਆ ਹੋਵੇ ਕੋਈ ਹਿੰਦੂ ਨਸ਼ੇ ਨਾਲ ਮਰਿਆ ਹੋਵੇ ਦੇਖਿਆ ਤੁਸੀਂ ਕਦੇ ਕੋਈ ਮੁਸਲਮ ਮਰਿਆ ਹੋਵੇ ਨਸ਼ੇ ਨਾਲ ਦੇਖਿਆ ਤੁਸੀਂ ਕਦੇ ਅਸੀਂ ਮਰਦੇ ਆਂ ਅਸੀਂ ਸਿੱਖਾਂ ਜੀ ਅਸੀਂ ਪੰਜਾਬੀਆਂ ਜੀ ਸ਼ਰਮ ਨਹੀਂ ਆਉਂਦੀ ਸਾਨੂੰ ਜਿੰਨੀ ਗੁੰਡਾਗਰਦੀ ਤੁਸੀਂ ਕਰਦੇ ਹੋ ਨਾ ਉਨੀ ਤਾਂ ਔਰੰਗਜ਼ੇਬ ਦੇ ਲਈ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ ਵੀ ਇਹ ਸ਼ਬਦਾਵਲੀ ਨਹੀਂ ਵਰਤੀ ਔਰੰਗਜ਼ੇਬ ਨੇ ਕੀ ਕੀ ਹੱत्याਚਾਰ ਕੀਤਾ ਸਾਡੇ ਗੁਰੂ ਸਾਹਿਬ ਦੇ ਨਾਲ ਸਾਡੇ ਸਹਿਬਜ਼ਾਦਿਆਂ ਦੇ ਨਾਲ ਐਨੀ ਦੁਸ਼ਮਣੀ ਤਾਂ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ ਔਰੰਗਜ਼ੇਬ ਦੇ ਨਾਲ ਨਹੀਂ ਪਾਲੀ ਜਿੰਨੀ ਤੁਸੀਂ ਸਿੱਖ ਕੌਮ ਦੇ ਵਿੱਚ ਹੋ ਕੇ ਕਢਮ ਚੌਧਰੀ ਬਣ ਕੇ ਗੁੰਡਾਗਰਦੀ ਕਰ ਰਹੇ ਹੋ ਦੁਸ਼ਮਣੀ ਪਾ ਰਹੇ ਹੋ ਲੋਕਾਂ ਦੇ ਨਾਲ ਇਹ ਬੇਨਤੀ ਹੈ ਆਪਾਂ ਤੋਂ ਕੰਮ ਲਓ ਬੜਾ ਮੁੱਢਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ